ਕਿਵੇਂ ਆ ਤਾਇਆ?
ਉਹ ਕਿਵੇਂ ਆ ਸ਼ੇਰਾ? ਹੈਂ, ਸੁਣਾ ਫਿਰ ਕੋਈ ਗੱਲਬਾਤ, ਹੈਂ?
ਅੱਛਾ, ਲੈ ਸੁਣ ਫਿਰ। ਆ ਕੁਲਫੀ ਗਰਮਾ ਗਰਮ, ਆ ਕੁਲਫੀ ਗਰਮਾ ਗਰਮ, ਆ ਲੈ ਜਾਓ ਭਰਾਵੋ ਕੁਲਫੀ ਗਰਮਾ ਗਰਮ।
ਓਏ ਆ ਕੀ ਬੋਲੀ ਜਾਂਦਾ ਤੂੰ? ਓਏ ਕਦੇ ਕੁਲਫੀ ਵੀ ਗਰਮ ਹੋਈ ਆ, ਹੈਂ?
ਓਏ ਹੁੰਦੀ ਆ ਤਾਇਆ, ਕੁਲਫੀ ਵੀ ਗਰਮ ਹੁੰਦੀ ਆ। ਲੈ ਸੁਣ ਫਿਰ। ਉਹ ਜਿੱਥੇ ਵੋਟਾਂ ਲੈ ਕੇ ਲੀਡਰ ਲਾ ਜਾਂਦੇ ਨੇ ਲਾਰੇ, ਜਿੱਥੇ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ ਸਾਰੇ, ਓਏ ਜਿੱਥੇ ਜਨਤਾ ਨੂੰ ਇਹ ਦਿਨੇ ਦਿਖਾ ਜਾਂਦੇ ਨੇ ਤਾਰੇ, ਓਏ ਜਿੱਥੇ ਇਹ ਭੋਰਾ ਵੀ ਮੰਨਦੇ ਨਹੀਂ ਸ਼ਰਮ, ਉੱਥੇ ਕੁਲਫੀ ਗਰਮਾ ਗਰਮ, ਆ ਕੁਲਫੀ ਗਰਮਾ ਗਰਮ, ਆ ਕੁਲਫੀ ਗਰਮਾ ਗਰਮ, ਆ ਕੁਲਫੀ ਗਰਮਾ ਗਰਮ। ਕਿਉਂ ਤਾਇਆ, ਮੰਨਦਾ ਫਿਰ?
ਗੱਲ ਤਾਂ ਤੇਰੀ ਠੀਕ ਆ ਸ਼ੇਰਾ, ਪਰ ਮੇਰਾ ਚਿੱਤ ਜਿਹਾ ਨਹੀਂ ਮੰਨਦਾ ਵੀ ਕੁਲਫੀ ਵੀ ਗਰਮ ਹੋ ਸਕਦੀ ਆ, ਹੈ ਕਿ ਨਾ?
ਅੱਛਾ, ਅਜੇ ਵੀ ਕਸਰਾ ਕੋਈ? ਕੋਈ ਨਹੀਂ, ਮਨਾ ਕੇ ਛੱਡੂਗਾ, ਬੈਠਾ ਰਹਿ। ਉਹ ਜਿੱਥੇ ਸੱਚ ਨੂੰ ਸੂਲੀ ਤੇ ਦਿੰਦੇ ਨੇ ਟੰਗ, ਜਿੱਥੇ ਝੂਠ ਦੀ ਉੱਚੀ ਉੱਡਦੀ ਹੈ ਪਤੰਗ, ਉਹ ਜਿੱਥੇ ਚੌਧਰ ਕਰਦੇ ਨੇ ਮਲੰਗ, ਓਏ ਜਿੱਥੇ ਸਬਰ ਦਾ ਘੁੱਟ ਭਰਦੇ ਨੇ ਨਰਮ, ਉੱਥੇ ਕੁਲਫੀ ਗਰਮਾ ਗਰਮ, ਆ ਕੁਲਫੀ ਗਰਮਾ ਗਰਮ, ਆ ਲੈ ਜਾਓ ਕੁਲਫੀ ਗਰਮਾ ਗਰਮ। ਕਿਉਂ ਤਾਇਆ, ਹੁਣ ਤਾਂ ਮੰਨਦਾ ਨਾ ਫਿਰ?
ਉਹ ਦੇਖ ਲੈ ਭਤੀਜ, ਗੱਲਾਂ ਤਾਂ ਤੇਰੀਆਂ ਸਾਰੀਆਂ ਸਹੀ ਨੇ, ਪਰ ਮਨ ਜਿਹਾ ਨਹੀਂ ਖੜਦਾ ਯਾਰ। ਯਾਰ ਕੁਲਫੀ ਕਿਵੇਂ ਗਰਮ ਹੋ ਜੂ?
ਅੱਛਾ ਠੀਕ ਹੈ ਫਿਰ, ਬੈਠਾ ਰਹਿ ਹੁਣ, ਜਾਈ ਨਾ, ਸਾਰੀ ਸੁਣ ਕੇ ਜਾਈ। ਉਹ ਜਿੱਥੇ ਗਰੀਬ ਭੁੱਖੇ ਢਿੱਡ ਸੌਂ ਜਾਂਦੇ ਨੇ, ਜਿੱਥੇ ਅਮੀਰਾਂ ਦੇ ਕੁੱਤੇ ਬਿਸਕੁਟ ਖਾਂਦੇ ਨੇ, ਉਹ ਜਿੱਥੇ ਸਾਧ ਪਖੰਡੀ ਲੁੱਡੀਆਂ ਪਾਉਂਦੇ ਨੇ, ਉਹ ਜਿੱਥੇ ਲੋਕ ਮਨਾਂ ਵਿੱਚ ਪਾ ਲੈਂਦੇ ਨੇ ਭਰਮ, ਉੱਥੇ ਕੁਲਫੀ ਗਰਮਾ ਗਰਮ, ਆ ਕੁਲਫੀ ਗਰਮਾ ਗਰਮ, ਆ ਲੈ ਜਾਓ ਭਰਾਵੋ ਕੁਲਫੀ ਗਰਮਾ ਗਰਮ, ਆ ਕੁਲਫੀ ਗਰਮਾ ਗਰਮ। ਕਿਉਂ ਤਾਇਆ, ਹੁਣ ਤਾਂ ਮੰਨ ਗਿਆ ਨਾ ਵੀ ਕੁਲਫੀ ਗਰਮਾ ਗਰਮ?
ਓਏ ਬੱਲੇ ਸ਼ੇਰਾ, ਓਏ ਨਹੀਂ ਰੀਸਾਂ ਤੇਰੀਆਂ।
ਲੈ ਫਿਰ ਸੁਣ ਅੱਗੇ। ਹੋ ਜਿੱਥੇ ਨਸ਼ਿਆਂ ਦੀ ਭਰਮਾਰ ਹੈ, ਜਿੱਥੇ ਲੋਟੂਆਂ ਦੀ ਸਰਕਾਰ ਹੈ, ਉਹ ਜਿੱਥੇ ਇਹਨਾਂ ਦਾ ਹੀ ਲੱਗਦਾ ਦਰਬਾਰ ਹੈ, ਉਹ ਜਿੱਥੇ ਮੌਕਾ ਵੇਖ ਕੇ ਇਹ ਹੋ ਜਾਂਦੇ ਨੇ ਯੂ ਟਰਨ, ਉੱਥੇ ਕੁਲਫੀ ਗਰਮਾ ਗਰਮ, ਆ ਕੁਲਫੀ ਗਰਮਾ ਗਰਮ, ਆ ਕੁਲਫੀ ਗਰਮਾ ਗਰਮ, ਆ ਕੁਲਫੀ ਗਰਮਾ ਗਰਮ। ਕਿਉਂ ਤਾਇਆ, ਹੁਣ ਤਾਂ ਮੰਨ ਗਿਆ ਨਾ ਵੀ ਕੁਲਫੀ ਗਰਮਾ ਗਰਮ।
ਓਏ ਬੱਲੇ ਬੱਲੇ, ਓਏ ਕਮਾਲ ਕਰਤੀ ਐ ਤੂੰ ਤਾਂ ਬਈ, ਮੈਂ ਤਾਂ ਤੈਨੂੰ ਹੀ ਸਮਝਦਾ ਸੀ, ਹੈਂ।
ਉਹ ਜਿੱਥੇ ਬੇਰੁਜ਼ਗਾਰੀ ਹੈ ਬੇਸ਼ੁਮਾਰ, ਜਿੱਥੇ ਕਰਜ਼ਿਆਂ ਦੀ ਹੈ ਮਾਰ, ਜਿੱਥੇ ਘਪਲਿਆਂ ਦੀ ਹੈ ਭਰਮਾਰ, ਜਿੱਥੇ ਕਿਸੇ ਦਾ ਦੀਨ ਹੈ ਨਾ ਧਰਮ, ਉੱਥੇ ਕੁਲਫੀ ਗਰਮਾ ਗਰਮ, ਆ ਕੁਲਫੀ ਗਰਮਾ ਗਰਮ, ਆ ਕੁਲਫੀ ਗਰਮਾ ਗਰਮ, ਆ ਲੈ ਜਾਓ ਭਰਾਵੋ ਕੁਲਫੀ ਗਰਮਾ ਗਰਮ, ਆ ਕੁਲਫੀ ਗਰਮਾ ਗਰਮ।
ਓਏ ਸ਼ੇਰਾ, ਓਏ ਤੂੰ ਤਾਂ ਗੱਲੇ ਗੱਲੇ ਤੇ ਪੋਤੜੇ ਫਰੋਲ ਤੇ, ਹੈਂ। ਪਰ ਮੇਰੀ ਗੱਲ ਸੁਣ ਸ਼ੇਰਾ, ਓਏ ਇੰਨਾ ਸੱਚ ਨਾ ਬੋਲਿਆ ਕਰ। ਹਾਂ, ਆ ਸੱਚ ਬਹੁਤ ਕੌੜਾ ਹੁੰਦਾ। ਹਾਂ, ਜਰਨਾ ਬਹੁਤ ਔਖਾ ਹੋ ਜਾਂਦਾ। ਧਿਆਨ ਰੱਖੀ ਆਪਦਾ, ਮੈਂ ਤੈਨੂੰ ਦੱਸਾਂ।
ਕੋਈ ਗੱਲ ਨਹੀਂ ਤਾਇਆ, ਤੂੰ ਫਿਕਰ ਨਾ ਕਰ, ਸੱਚ ਤਾਂ ਬੋਲਣਾ ਹੀ ਪੈਂਦਾ। ਸੋ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਇਹ ਛੋਟੀ ਜਿਹੀ ਲਿਖਤ ਸੀ ਮੇਰੀ, ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਫੇਸਬੁੱਕ ਉੱਪਰ ਆਪਣਾ ਪੇਜ ਵੀ ਆ ਰਣਜੀਤ ਚੌਹਾਨ, ਉਹਨੂੰ ਵੀ ਜ਼ਰੂਰ ਫੋਲੋ ਕਰ ਲਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।